ਦੋਸਤੋ, ਗਿਆਨੀ ਜੈਲ ਸਿੰਘ ਸੰਧਵਾਂ ਰੇਲਵੇ ਸਟੇਸ਼ਨ ਫਿਰੋਜ਼ਪੁਰ ਬਠਿੰਡਾ ਰੇਲਵੇ ਮਾਰਗ ਦੇ ਵਿਚਕਾਰ ਲਗਭਗ ਸੌ ਫੁੱਟ ਦੀ ਚਾਰ ਦੀਵਾਰੀ ਦੇ ਨਿਰਮਾਣ ਕਾਰਨ ਇਲਾਕਾ ਵਾਸੀਆਂ ਨੂੰ ਆਉਂਦੀਆਂ ਮੁਸ਼ਕਲਾਂ, ਸਮੱਸਿਆਵਾਂ ਤੇ ਪਰੇਸ਼ਾਨੀਆਂ ਬਾਰੇ ਇਸ ਇਲਾਕੇ ਦੇ ਲੋਕ ਸੈਂਕੜੇ ਘਰਾਂ, ਦੁਕਾਨਾਂ, ਵਿੱਦਿਅਕ ਅਦਾਰਿਆਂ, ਧਾਰਮਿਕ ਸਥਾਨਾਂ ਜਾਂ ਉਦਯੋਗਾਂ ਦੇ ਮਾਲਕਾਂ ਨੇ ਰੇਲ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੇ ਭਾਜਪਾ ਦੇ ਸੀਨੀਅਰ ਆਗੂਆਂ ਰਾਹੀਂ ਰੇਲ ਮੰਤਰੀ ਦੇ ਧਿਆਨ 'ਚ ਲਿਆਂਦਾ ਗਿਆ ਸੀ, ਪਰ ਜਦੋਂ ਕੋਈ ਸੁਣਵਾਈ ਨਾ ਹੋਈ ਤਾਂ ਉਹਨਾਂ ਨੇ ਅੱਜ ਰੇਲਵੇ ਲਾਈਨ ਦੇ ਉੱਪਰ ਰੋਸ ਧਰਨਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ, ਇਕੱਠੇ ਹੋਏ ਲੋਕ ਨਾਅਰੇਬਾਜ਼ੀ ਕਰਦੇ ਹੋਏ, ਇਨਸਾਫ ਦੀ ਮੰਗ ਕਰਦੇ ਹੋਏ। ਇਸ ਇਲਾਕੇ ਦੇ ਲੋਕ ਦੱਸਦੇ ਆ ਕਿ ਉਹ ਇਸ ਜਗ੍ਹਾ ਤੇ ਪੰਜਾਹ ਪੰਜਾਹ ਸਾਲਾਂ ਤੋਂ ਰਹਿ ਰਹੇ ਹੈ, ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਗੱਲਬਾਤ ਕਰਾਂਗੇ ਪੀੜਤ ਲੋਕਾਂ ਦੇ ਨਾਲ। ਮੇਰੇ ਨਾਲ ਮੇਰੇ ਸਾਥੀ ਮੌਜੂਦ ਹਨ ਗੁਰਿੰਦਰ ਸਿੰਘ ਮਹਿੰਦੀ ਰੱਤਾ। ਹਾਂਜੀ ਮਹਿੰਦੀ ਰੱਤਾ ਸਾਹਿਬ।
ਲਓ ਜੀ, ਇਹ ਉਹ ਰਸਤਾ ਹੈ ਜਿਹੜੇ ਰਸਤੇ ਦਾ ਰੌਲਾ ਹੈ। ਕਹਿੰਦੇ ਸਾਡੇ ਵਿੱਦਿਅਕ ਅਦਾਰਿਆਂ ਦੇ ਤੇ ਧਾਰਮਿਕ ਸਥਾਨਾਂ ਦਾ ਰਸਤਾ ਬੰਦ ਕੀਤਾ ਜਾ ਰਿਹਾ ਹੈ ਰੇਲਵੇ ਵੱਲੋਂ। ਉਹ ਕਹਿੰਦੇ ਧੱਕੇਸ਼ਾਹੀ ਹੈ ਤੇ ਧੱਕੇਸ਼ਾਹੀ ਬੰਦ ਕਰਨ ਬਾਰੇ ਬਹੁਤ ਸਾਰੇ ਇਸ ਇਲਾਕੇ ਦੇ ਮਰਦ ਤੇ ਬਹੁਤ ਸਾਰੀਆਂ ਔਰਤਾਂ ਨੇ ਜਿਹੜੀ ਨਾਅਰੇਬਾਜ਼ੀ ਕੀਤੀ ਹੈ। ਆ ਜੇਸੀਬੀ ਮਸ਼ੀਨ ਦਾ ਕੰਮ ਰੋਕ ਦਿੱਤਾ ਗਿਆ ਹੈ, ਇਹਨਾਂ ਨੇ ਇਸ ਦਾ ਕੰਮ ਰੋਕ ਦਿੱਤਾ। ਇਹ ਤੁਸੀਂ ਦੇਖ ਸਕਦੇ ਹੋ। ਆ ਲਓ, ਗੱਡੀ ਆ ਗਈ ਹੈ ਮੌਕੇ ਤੇ, ਤੁਹਾਨੂੰ ਗੱਡੀ ਵੀ ਦਿਖਾ ਦਿੰਦੇ ਹਾਂ, ਟ੍ਰੇਨ। ਇਹ ਲਓ ਜੀ, ਇਹ ਆਹ ਟ੍ਰੇਨ ਆ ਗਈ ਹੈ, ਇਹ ਆਹ ਦੇਖ ਲਓ ਜੀ। ਲਓ ਲਓ ਜੀ, ਮੌਕੇ ਤੇ ਟ੍ਰੇਨ ਆ ਗਈ ਸੀ। ਆਹ ਜੇਸੀਬੀ ਮਸ਼ੀਨ ਹੈ, ਇਹਦੇ ਬਾਰੇ ਆਪਾਂ ਤੁਸੀਂ ਸੁਣ ਹੀ ਲਿਆ ਕੀ ਕਹਿ ਰਹੇ ਨੇ ਕਿ ਅਸੀਂ ਜੀਐਮ ਰੇਲਵੇ ਦੇ ਜਿਹੜੇ ਜਨਰਲ ਮੈਨੇਜਰ ਨੇ ਉਹਨਾਂ ਨੂੰ ਮਿਲੇ, ਅਸੀਂ ਡਿਵੀਜ਼ਨਲ ਕਮਿਸ਼ਨਰ ਨੂੰ ਮਿਲੇ, ਇਹਨਾਂ ਨੇ ਸਾਰੇ ਉੱਚ ਅਧਿਕਾਰੀਆਂ ਨੂੰ ਮਿਲੇ ਨੇ ਤੇ ਰੇਲਵੇ ਮੰਤਰੀ ਤੱਕ ਸ਼ਿਕਾਇਤਾਂ ਭੇਜੀਆਂ ਨੇ ਲਿਖਤੀ ਰੂਪ ਦੇ ਵਿੱਚ। ਕਹਿੰਦੇ ਸਾਨੂੰ ਇਨਸਾਫ ਚਾਹੀਦਾ, ਨਹੀਂ ਤਾਂ ਬਹੁਤ ਸਾਰੇ ਇਸ ਰਸਤੇ ਦੇ ਵਿੱਦਿਅਕ ਅਦਾਰੇ ਬੰਦ ਹੋਣ ਦਾ ਖਤਰਾ ਹੈ ਤੇ ਬਹੁਤ ਸਾਰੇ ਧਾਰਮਿਕ ਸਥਾਨ ਜਿਨ੍ਹਾਂ ਦਾ ਰੌਲਾ ਵਧਣ ਦਾ ਖਤਰਾ ਹੈ। ਲਓ ਜੀ।
ਮੇਰਾ ਗੁਰਮੀਤ ਗਿੱਲ।
ਹਾਂਜੀ, ਗੁਰਮੀਤ ਗਿੱਲ, ਕੀ ਕਹਿਣਾ ਚਾਹੋਗੇ?
ਗੁਰਮੀਤ ਗਿੱਲ ਮੇਰਾ ਨਾਮ ਆ। ਹਾਂਜੀ ਸਰ, ਅਸੀਂ ਇਹ ਚਾਹੁੰਨਾ ਚਾਹੁੰਦੇ ਆ ਵੀ ਕਿ ਅਸੀਂ ਬਹੁਤ ਸਾਰੇ ਇਧਰੋਂ ਮਤਲਬ ਕਿ ਹੈ ਘਰ ਆ, ਸਾਨੂੰ ਮੁਸ਼ਕਲ ਆਉਂਦੀ ਹੈ, ਰਸਤਾ ਨਹੀਂ ਦੇ ਰਹੇਗੇ। ਇਹ ਰਜਾਮੰਦੀ ਨਾਲ ਰਸਤਾ ਦੇ ਦੇਣ ਤਾਂ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਵੀ ਸਾਨੂੰ ਇੱਥੇ ਬੈਠਣਾ ਪੈ ਰਿਹਾ ਘਰਾਂ 'ਚ, ਅਸੀਂ ਲੇਡੀਜ਼ ਬਾਹਰ ਆ ਕੇ ਬੈਠ ਰਹੇ ਆ ਵੀ ਸਾਡੇ ਪਰਿਵਾਰ ਨੂੰ ਵੀ ਮੁਸ਼ਕਲ ਆ, ਕਮਾਉਣ 'ਚ ਵੀ ਆਉਂਦਾ ਔਰ ਰਸਤਾ ਸਾਨੂੰ ਮਿਲਣ 'ਚ ਵੀ ਮਤਲਬ ਕਿ ਆਉਣ ਹੁਣ ਕਈ ਗੱਡੀਆਂ ਲੰਘਣੀਆਂ ਹਨਾ, ਕਈਆਂ ਨੇ ਕੰਮਾਂ ਤੇ ਜਾਣਾ, ਉਹਨਾਂ ਲਈ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਵੀ ਥੋੜ੍ਹਾ ਰਸਤਾ ਸਾਨੂੰ ਚੰਗੀ ਤਰ੍ਹਾਂ ਕੋਈ ਵੀਹ ਫੁੱਟ ਦੀ ਗਲੀ ਤਾਂ ਛੱਡ ਦੇਣ ਨਾ, ਵੀਹ ਤੇ ਸੋਲਾਂ ਦੀ ਤਾਂ ਛੱਡਣ।
ਤੁਹਾਡੇ ਘਰਾਂ ਨੂੰ ਹੋਰ ਰਸਤਾ ਨਹੀਂ ਕੋਈ ਹੈਗਾ ਜੀ?
ਨਹੀਂ ਜੀ, ਸਾਨੂੰ ਸਿਰਫ ਇਹੀ ਰਸਤਾ ਲੱਗ ਰਿਹਾ ਹੈਗਾ। ਔਰ ਇਧਰੋਂ ਹੀ ਪਿੱਲਰ ਲਾ ਤੇ ਇਹਨਾਂ ਨੇ ਪਿੱਲਰ, ਇੱਧਰ ਵੀ ਨਹੀਂ ਰਸਤਾ ਚੜ੍ਹ ਕੇ ਉੱਧਰ ਜਾਂਦੀ ਹੈ, ਜਾਂ ਉੱਪਰ ਦੀ ਕੋਈ ਰਸਤਾ ਹੋਵੇ ਤਾਂ ਵੀ ਅਗਲਾ ਕਹਿੰਦਾ ਰਸਤਾ ਮਿਲਿਆ ਨਾ।
ਮੁਕੰਮਲ ਬੰਦ ਹੋ ਜੂ।
ਹਾਂਜੀ।
ਗੋਬਿੰਦ ਸਿੰਘ ਜੀ।
ਹਰਗੋਬਿੰਦ ਸਿੰਘ ਜੀ, ਕੀ ਰੋਸ ਲੈ ਕੇ ਤੁਸੀਂ ਇੱਥੇ ਬੈਠੇ ਹੋ?
ਅਸੀਂ ਇਸ ਕਰਕੇ ਆ ਜੀ, ਇਸ ਰਸਤਾ ਸਾਡਾ ਚੱਲਦਾ ਸੀ, ਸਾਡੇ ਤਿੰਨ ਚਾਰ ਇੱਥੇ ਲੜਕੀਆਂ ਦੇ ਇੰਸਟੀਚਿਊਸ਼ਨ ਹੈ, ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ, ਫੈਕਟਰੀਆਂ ਹੈ। ਇਹ ਰੇਲਵੇ ਦਾ ਪੁਰਾਣਾ ਰਸਤਾ ਅਸੀਂ ਚੱਲਦਾ ਸੀਗਾ ਜੀ। ਅਸੀਂ ਕੋਈ ਵੀ ਕੰਧ ਅੱਗੇ ਪਿੱਛੇ ਨਹੀਂ ਕੀਤੀ, ਪਿਛਲੇ ਪੰਜਾਹ ਸਾਲ ਤੋਂ ਕੰਧਾਂ ਸਾਰੀਆਂ ਐਵੇਂ ਹੀ ਹੈ। ਹੁਣ ਰੇਲਵੇ ਇਹ ਰਸਤਾ ਸਾਡਾ ਰੋਕ ਰਹੀ ਹੈ ਜੀ, ਰੇਲਵੇ ਸੱਠ ਫੁੱਟ ਤੇ ਕਰ ਰਹੀ ਹੈ। ਅਸੀਂ ਰੇਲਵੇ ਦੇ ਅਫਸਰਾਂ ਨੂੰ ਮਿਲੇ ਵੀ ਸੀ, ਫਿਰੋਜ਼ਪੁਰ ਜਾ ਕੇ ਬੇਨਤੀ ਵੀ ਕੀਤੀ, ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਆ ਕੇ ਮੌਕਾ ਵੇਖ ਕੇ ਤੁਹਾਡਾ ਰਸਤਾ ਚਾਲੂ ਕਰ ਦਿਆਂਗੇ। ਪਰ ਇਹ ਤੋਂ ਫਿਰ ਲੋਕਲ ਪ੍ਰਸ਼ਾਸਨ ਜਿਹੜਾ ਕੋਟਕਪੂਰੇ ਦਾ, ਉਹ ਕਦੇ ਜੇਸੀਬੀ ਭੇਜ ਦਿੰਦੇ ਆ, ਕਦੇ ਆਹ ਟਰੈਕਟਰ ਭੇਜ ਦਿੰਦੇ ਆ, ਕਦੇ ਹਾਈਡਰਾ ਭੇਜ ਦਿੰਦੇ, ਉਹ ਰਸਤਾ ਫਿਰ ਬੰਦ ਕਰਨ ਲੱਗੇ ਆ। ਇਸ ਕਰਕੇ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਅਸੀਂ ਰਹਿ ਰਹੇ ਹਾਂ ਇੱਥੇ ਤੇ ਰਸਤਾ ਤਾਂ ਸਾਨੂੰ ਚਾਹੀਦਾ ਹੀ ਆ। ਬਾਕੀ ਰੇਲਵੇ ਦੀ ਪ੍ਰਾਪਰਟੀ ਨੂੰ ਅਸੀਂ ਬਿਲਕੁਲ ਕੋਈ ਵੀ ਤੰਗ ਨਹੀਂ ਕਰਨਾ ਚਾਹੁੰਦੇ, ਕੁਝ ਨਹੀਂ ਕਰਨਾ ਚਾਹੁੰਦੇ, ਕੋਈ ਵਿੱਚ ਅੜਚਣ ਨਹੀਂ ਲਿਆਉਣਾ ਚਾਹੁੰਦੇ। ਅਸੀਂ ਤਾਂ ਇਕੱਲੇ ਆਪਦੇ ਰਸਤੇ ਦੀ ਮੰਗ ਕਰਦੇ ਹਾਂ ਜੀ, ਸਾਰੇ ਇਲਾਕਾ ਨਿਵਾਸੀ।
ਨਹੀਂ, ਜਿਹੜੇ ਰੇਲਵੇ ਦੇ ਉੱਚ ਅਧਿਕਾਰੀ ਆ ਉਹ ਤੁਹਾਡੇ ਨਾਲ ਸਹਿਮਤ ਨੇ, ਇੱਥੋਂ ਵਾਲੇ ਕਿਉਂ ਨਹੀਂ ਸਹਿਮਤ?
ਇਹ ਪਤਾ ਨਹੀਂ ਜੀ, ਜਾਂ ਤਾਂ ਉਹਨਾਂ ਦੇ ਆਰਡਰ ਨਹੀਂ ਥੱਲੇ ਆਉਂਦੇ ਜੀ, ਜਾਂ ਇਹ ਥੱਲੇ ਵਾਲੇ ਸਾਨੂੰ ਤੰਗ ਕਰਦੇ ਆ ਜੀ। ਇਸ ਬਾਰੇ ਸਾਨੂੰ ਸਮਝ ਨਹੀਂ ਆਇਆ ਜੀ। ਜਦੋਂ ਅਸੀਂ ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਮਿਲਦੇ, ਉਹ ਸਾਨੂੰ ਯਕੀਨ ਦਿਵਾਉਂਦੇ ਆ, ਸਾਨੂੰ ਸਾਥ ਦਿੰਦੇ ਆ ਵੀ ਤੁਹਾਡਾ ਰਸਤਾ ਅਸੀਂ ਬਹਾਲ ਕਰਾਂਗੇ, ਅਸੀਂ ਆ ਕੇ ਮੌਕਾ ਵੇਖ ਕੇ ਤੁਹਾਨੂੰ ਸਹਿਯੋਗ ਦੇ ਦਿਓ ਸਾਨੂੰ ਤੁਸੀਂ, ਅਸੀਂ ਇਹਨਾਂ ਨੂੰ ਸਹਿਯੋਗ ਦੇਣ ਨੂੰ ਤਿਆਰ ਹਾਂ ਜੀ।
ਬਲਕਾਰ ਸਿੰਘ ਹੈ ਜੀ।
ਆ ਬਲਕਾਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਸਰ, ਸਾਡਾ ਤਾਂ ਇਹੀ ਕਹਿਣਾ ਵੀ ਜਿਹੜਾ ਹੁਣ ਰਸਤਾ ਇਹ ਸਾਡਾ ਹੁਣ ਅੱਜ ਦੀ ਤਾਂ ਕਲੋਨੀ ਬਣੀ ਨਹੀਂ, ਪੁਰਾਣਾ ਪੰਜਾਹ ਸੱਠ ਸਾਲ ਸੌ ਸਾਲ ਦੀ ਕਲੋਨੀ ਬਣੀ ਹੈ, ਉੱਥੇ ਹੀ ਲੋਕਾਂ ਦੀਆਂ ਕੰਧਾਂ। ਇਹਨਾਂ ਨੇ ਰਸਤਾ, ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਰੇਲਵੇ ਦੇ ਅਸੀਂ ਲਾਈਨ ਤੇ ਅਸੀਂ ਕਬਜ਼ਾ ਕਰਨਾ ਹੈ, ਸਾਨੂੰ ਕਮ ਸੇ ਕਮ ਉਨਾ ਕੁ ਤਾਂ ਰਸਤਾ ਦਿੱਤਾ ਜਾਵੇ ਜਿੰਨਾ ਕੁ ਸਾਡਾ ਅਸੀਂ ਸਾਡੇ ਮਹੱਲੇ ਨੂੰ ਲੰਘਦੇ। ਇੱਥੇ ਸਾਰੇ ਗਰੀਬ ਘਰ ਹੈ, ਇਹ ਤਾਂ ਹੈ ਨਹੀਂ ਕਿ ਇੱਥੇ ਵੇਚ ਕੇ ਹੁਣ ਦੂਜੇ ਪਾਸੇ ਪਾ ਲੈਣ, ਨਾ ਕੋਈ ਇਹ ਵਿਕਣ ਜੋਗੇ ਜੇ ਖੰਭੇ ਲੱਗ ਗਏ ਕੌਣ ਇੱਥੇ ਲੰਘਣ ਨੂੰ ਸਾਰਿਆਂ ਦਾ ਰਸਤਾ, ਗਰੀਬ ਜਨਤਾ ਬੈਠੀ ਹੈ ਸਰ ਸਾਡਾ।
ਨਹੀਂ, ਹਰਗੋਬਿੰਦ ਜੀ ਨੇ ਇਹੀ ਗੱਲ ਕਹੀ ਹੈ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਮਿਲਦੇ ਹਾਂ ਤਾਂ ਉਹ ਸਹਿਮਤ ਹੋ ਜਾਂਦੇ ਨੇ।
ਹੋ ਜਾਂਦੇ ਆ ਜੀ। ਹਾਂ, ਫਿਰੋਜ਼ਪੁਰ ਅਸੀਂ ਜਾ ਕੇ ਮਿਲੇ ਸੀਗੇ, ਜਿਵੇਂ ਸਰ ਨੇ ਤੁਹਾਨੂੰ ਦੱਸਿਆਗਾ, ਤੇ ਵੀ ਉੱਥੇ ਉਹ ਹੋ ਰਿਹਾ ਵੀ ਨੀਚੇ ਹੁਣ ਇਹਨਾਂ ਨੂੰ ਆ ਕੇ ਕਹਿ ਰਹੇ, ਕਹਿੰਦੇ ਸਾਨੂੰ ਅਸੀਂ ਸੱਠ ਫੁੱਟ ਤੋਂ ਘੱਟ ਸਾਨੂੰ ਆਰਡਰ ਹੀ ਹੈ ਨਹੀਂ ਗੇ ਲੈਣ ਦੇ।
ਹੁਣ ਤੁਸੀਂ ਕੀ ਕਰ ਰਹੇ ਹੋ ਜੀ ਅੱਗੇ? ਜੇ ਉਹ ਕੰਧ ਕੱਢਦੇ ਆ ਤਾਂ ਤੁਸੀਂ ਕੀ ਲੋਕਾਂ ਲਈ ਕੀ ਕਰ ਰਹੇ ਹੋ?
ਅਸੀਂ ਜੀ ਧਰਨਾ ਲਾਵਾਂਗੇ ਜੀ, ਅਸੀਂ ਜਿੰਨਾ ਹੋ ਸਕੇ ਆਪ ਦਾ ਪ੍ਰੋਟੈਕਟ ਕਰਾਂਗੇ ਜੀ, ਆਪ ਦਾ ਰਸਤੇ ਵਾਸਤੇ ਸੰਘਰਸ਼ ਕਰਾਂਗੇ ਜਿੰਨਾ ਹੋ ਸਕੇ ਸਰ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਮਹਿੰਦਰ ਕੌਰ ਹੈ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦੀ ਆ ਜੀ, ਸਾਡਾ ਰਸਤਾ ਜਿਹੜਾ ਸਾਨੂੰ ਦਿੱਤਾ ਜਾਵੇ।
ਅੱਛਾ ਜੀ।
ਕੋਲੇ ਸਾਡੇ ਗੁਰਦੁਆਰਾ ਵੀ ਹੈ, ਮਾਲਵਾ ਕਾਲਜ ਵੀ ਹੈ, ਮੰਦਿਰ ਵੀ ਹੈ, ਤੇ ਜਿਹੜਾ ਸਾਡਾ ਹੱਕ ਹੈ ਨਾ ਸਾਨੂੰ ਦਿੱਤਾ ਜਾਵੇ।
ਤੁਸੀਂ ਕਦੋਂ ਦੇ ਰਹਿ ਰਹੇ ਹੋ ਇੱਥੇ ਜੀ?
ਅਸੀਂ ਰਹਿ ਰਹੇ ਹਾਂ ਜੀ, ਸਾਨੂੰ ਦੋ ਹਜ਼ਾਰ ਤਿੰਨ ਇੱਕ ਦੇ ਰਹਿੰਦੇ ਹਾਂ।
ਤੇਈ ਸਾਲ ਹੋ ਗਏ।
ਤੇ ਹਾਂਜੀ, ਬਾਕੀ ਦੇ ਸਾਡੇ ਹੁਣ ਪੰਜਾਹ ਸੱਠ ਘਰ ਆ ਜਿਹੜੇ, ਅਸੀਂ ਕਿੱਥੇ ਜਾਈਏ? ਸਾਨੂੰ ਲਾਂਘਾ ਨਾ ਦਿੱਤਾ ਗਿਆ ਤੇ ਸਾਨੂੰ ਲਾਂਘਾ ਛੱਡਿਆ ਜਾਵੇ, ਸਾਡੇ ਜਿਹੜੇ ਵੀਹ ਫੁੱਟ ਗਲੀ ਆ ਸਾਨੂੰ ਦਿੱਤੀ ਜਾਵੇ।
ਦੇਸ਼ ਦੀ ਆਜ਼ਾਦੀ ਦੇ ਪਚੱਤਰ ਸਾਲਾਂ ਬਾਅਦ ਵੀ ਭਾਵੇਂ ਕੇਂਦਰ ਵਿੱਚ ਸਰਕਾਰਾਂ ਬਣਦੀਆਂ ਨੇ, ਭਾਵੇਂ ਸੂਬੇ ਵਿੱਚ ਸਰਕਾਰਾਂ ਬਣਦੀਆਂ ਨੇ, ਵੋਟ ਦੀ ਰਾਜਨੀਤੀ ਕਰਦਿਆਂ ਬੜੇ ਵੱਡੇ ਵੱਡੇ ਲਾਲਚ, ਦਾਅਵੇ, ਵਾਅਦੇ ਕੀਤੇ ਜਾਂਦੇ ਨੇ। ਪਰ ਆ ਜਿਹੜੀ ਤੁਸੀਂ ਗੱਲ ਸੁਣ ਕੇ ਹਟੇ ਹੋ, ਜਿਹੜੀ ਨਾਅਰੇਬਾਜ਼ੀ ਹੋ ਰਹੀ ਹੈ, ਉਹ ਕਹਿੰਦੇ ਨੇ ਸਾਡੇ ਰਸਤੇ ਬੰਦ ਕੀਤੇ ਜਾ ਰਹੇ ਨੇ। ਜਿਹੜੇ ਇੱਥੇ ਵੀਹ ਸਾਲ, ਤੀਹ ਸਾਲ, ਚਾਲੀ ਸਾਲ ਜਾਂ ਪੰਜਾਹ ਪੰਜਾਹ ਸਾਲ ਤੋਂ ਰਹਿ ਰਹੇ ਨੇ, ਉਹਨਾਂ ਦਾ ਰਸਤਾ ਬੰਦ ਕੀਤਾ ਜਾ ਰਿਹਾ ਹੈ। ਜਦੋਂ ਕਿ ਸਾਡੇ ਦੇਸ਼ ਦਾ ਸੰਵਿਧਾਨ ਕਹਿੰਦਾ ਕਿਸੇ ਵੀ ਧਾਰਮਿਕ ਅਦਾਰੇ ਲਈ ਜਾਂ ਵਿੱਦਿਅਕ ਅਦਾਰੇ ਲਈ ਰਸਤਾ ਬੰਦ ਨਹੀਂ ਕੀਤਾ ਜਾ ਸਕਦਾ। ਕਹਿੰਦੇ ਇਹਨਾਂ ਦੇ ਰੇਲਵੇ ਦੇ ਜਿਹੜੇ ਉੱਚ ਅਧਿਕਾਰੀ ਨੇ, ਉਹ ਤਾਂ ਸਹਿਮਤ ਨੇ ਕਿ ਅਸੀਂ ਰਸਤਾ ਬੰਦ ਨਹੀਂ ਕਰਦੇ, ਪਰ ਜਿਹੜੇ ਹੇਠਲੇ ਨੇ ਇੱਥੋਂ ਦੇ, ਭਾਵੇਂ ਜ਼ਿਲ੍ਹਾ ਫਰੀਦਕੋਟ ਦਾ ਰੇਲ ਪ੍ਰਸ਼ਾਸਨ ਹੈ, ਭਾਵੇਂ ਕੋਟਕਪੂਰੇ ਦਾ, ਉਹ ਜੇਸੀਬੀ ਆ ਚੁੱਕੀ ਹੈ, ਉਹ ਰਸਤਾ ਬੰਦ ਕਰਦੇ ਨੇ। ਕਹਿੰਦੇ ਬਹੁਤ ਸਾਰੀਆਂ ਫੈਕਟਰੀਆਂ ਬੰਦ ਹੋਣ ਦਾ ਖਦਸ਼ਾ ਹੈ, ਬਹੁਤ ਸਾਰੇ ਵਿੱਦਿਅਕ ਅਦਾਰੇ ਤੇ ਧਾਰਮਿਕ ਸਥਾਨ। ਜੇਕਰ ਸੰਘਰਸ਼ ਸ਼ੁਰੂ ਹੁੰਦਾ, ਸਾਰਾ ਸ਼ਹਿਰ ਨਾਲ ਜੁੜਦਾ, ਫਿਰ ਜ਼ਿਲ੍ਹਾ ਜੁੜਦਾ, ਪੰਜਾਬ ਪੱਧਰ ਤੇ ਜਾਂ ਨੈਸ਼ਨਲ ਪੱਧਰ ਤੇ ਸੰਘਰਸ਼ ਜਾਂਦਾ, ਤਾਂ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ? ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ। ਫੇਰ ਮਿਲਾਂਗੇ ਇਸ ਤਰ੍ਹਾਂ ਦੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।